ਮਾਰੋ ਨਿਗਾਹ ਤੁਸੀਂ, ਟਹਿਲ ਟੁਲ ਤੁਸੀਂ ਦੇਖ ਲਓ ਤੇ ਥਣ ਹਵਾਨੇ ਦੀ ਵੇਖ ਲਓ, ਪੂਰੀ ਸਾਫ਼ ਆ। ਥਣ ਵੀ ਕੱਲਾ ਕੱਲਾ ਥਣ ਲੱਗਿਆ, ਸੋਹਣਾ ਥਣ ਲੱਗਿਆ। ਲੈ ਮੋੜ ਲਿਆਈ ਕਰਾ।
ਆਹ ਵੇਖੋ ਜੀ, ਜਿਵੇਂ ਮਰਜ਼ੀ ਹੱਥ ਲਾਈਏ, ਜਵਾਕ ਹੱਥ ਲਾਈਏ ਇਹਦੇ, ਆਹ ਵੇਖ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋੜ ਦੇ ਵਿੱਚ, ਤਹਿਸੀਲ ਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਰਾਜੇ ਦੇ ਘਰੇ ਖੜੇ ਆ ਆਪਾਂ। ਬਾਈ ਕੋਲੇ ਨਾ ਪਹਿਲਣ ਝੋਟੀ ਵਿਕਾਊ ਆ। ਨਿਗਾਹ ਮਾਰ ਲਓ ਤੁਸੀਂ, ਸਿੰਗਾਂ ਸੁੰਗਾਂ ਦੀ ਚੈੱਕ ਕਰ ਲਓ ਤੇ ਫੇਸ ਫੂਸ ਤੁਸੀਂ ਚੈੱਕ ਕਰ ਲਓ ਤੇ ਕੱਦ ਕਾਠ ਤੁਸੀਂ ਦੇਖ ਲਓ ਤੇ ਬਾਡੀ ਬਣਤਰ ਤੁਸੀਂ ਨਿਗਾਹ ਮਾਰੋ ਤੇ ਆਪਾਂ ਤੁਹਾਨੂੰ ਨਾ ਸਾਰੀ ਜਾਣਕਾਰੀ ਲੈ ਕੇ ਦੱਸਾਂਗੇ। ਇੱਕ ਵਾਰੀ ਨਿਗਾਹ ਮਾਰੋ ਤੁਸੀਂ ਥਣ ਹਵਾਨੇ ਦੇ, ਚਾਰੇ ਥਣ ਵੇਖ ਲਓ ਤੁਸੀਂ ਤੇ ਮਗਰੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ ਕਿ ਤੁਸੀਂ ਪਿੱਛੋਂ ਵੀ, ਤੇ ਬਾਕੀ ਆਪਾਂ ਸਾਰੀ ਜਾਣਕਾਰੀ ਨਾ ਤੁਹਾਨੂੰ ਲੈ ਕੇ ਦਿੰਨੇ ਆ ਤੇ ਬਾਈ ਨਾ ਮਗਰ ਖੜਾ ਹੀ ਬੋਲੂ ਆਪਣੇ ਨਾਲ, ਤੁਹਾਨੂੰ ਆਹੀ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਆਪਾਂ, ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ। ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੀ ਲੱਗੀ ਵੀਡੀਓ। ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਰਾਜਾ ਸਿੰਘ ਹੈ ਜੀ, ਪਿੰਡ ਝੋੜ, ਜ਼ਿਲ੍ਹਾ ਮੁਕਤਸਰ।
ਠੀਕ ਹੈ ਜੀ। ਜ਼ਿਲ੍ਹਾ ਮੁਕਤਸਰ ਆ, ਠੀਕ ਹੈ। ਬਾਈ ਆਪਾਂ ਝੋਟੀ ਦੀ ਡਿਟੇਲ ਦੇਣੀ ਆ ਵੀ ਕਿਹੜੇ ਸੂਏ ਸੂਣਾ ਹੈ ਹੁਣ?
ਇਹ ਪਹਿਲਣ ਹੀ ਹੈ ਜੀ।
ਪਹਿਲਣ ਸੂ ਹੋਣਾ, ਕਿੰਨੇ ਦਿਨ ਲੈ ਜੂਗੀ ਹਜੇ ਕੱਚੀ, ਕਿੰਨੇ ਦਿਨਾਂ ਦੀ?
ਹੂੰ। ਇਹ ਅੱਠ ਤਰੀਕ ਨੂੰ ਦਸਵਾਂ ਮਹੀਨਾ ਬਣਦਾ ਤਾਂ ਅੱਠ ਦਸ ਕੁ ਦਿਨ ਲੈ ਜਾਊ, ਨੌ ਕੁ ਦਿਨ।
ਅੱਛਾ, ਨੌ ਦਸ ਦਿਨਾਂ ਦੀ ਕੱਚੀ ਆ ਹਜੇ, ਲੈ ਜੂਗੀ ਨੌ ਦਸ ਦਿਨ, ਠੀਕ ਹੈ।
ਨੌ ਦਸ ਦਿਨ
ਜੇ ਗੱਲ ਕਰੀਏ ਆਪਾਂ ਬਈ ਠੰਡੀ ਸੀਲ ਦੀ, ਠੰਡੀ ਸੀਲ ਪੂਰੀ ਆ?
ਪੂਰੀ ਪੂਰੀ, ਜਿਵੇਂ ਮਰਜ਼ੀ ਜਵਾਕ ਹੱਥ ਆ, ਵੇਖ ਲਓ, ਲਾ ਕੇ ਵਿਖਾ ਦਿੰਦੇ ਆ।
ਅੱਛਾ, ਜਿਵੇਂ ਮਰਜ਼ੀ ਜਵਾਕ ਹੱਥ ਲਾਈ ਜਾਵੇ। ਠੀਕ ਹੈ,
ਆਹ ਵੇਖੋ ਜੀ, ਜਿਵੇਂ ਮਰਜ਼ੀ ਹੱਥ ਲਾਈਏ, ਜਵਾਕ ਹੱਥ ਲਾਈਏ ਇਹਦੇ, ਆਹ ਵੇਖ ਲਓ, ਜਵਾਕ ਜੋ ਮਰਜ਼ੀ ਹੱਥ ਲਾਈਏ,
ਠੀਕ ਹੈ, ਠੀਕ ਹੈ, ਠੀਕ ਹੈ। ਘਰੇਲੂ ਵੀਰ ਕੋਲੇ ਮੱਝ ਆ ਪਹਿਲਾਂ ਦੋਸਤ, ਕਿਵੇਂ ਦੀ ਲੱਗੀ ਬਾਈ? ਬਾਈ ਤੋਰ ਕੇ ਦਿਖਾ ਦਗੇ।
ਤੋਰ ਕੇ ਵਿਖਾ ਦਿੰਦੇ ਆ।
ਲੈ ਖੋਲੀ ਕਰਾਂ ਮਾੜਾ ਜਿਹਾ ਫਿਰ। ਲੈ ਵੀ ਦੋਸਤੋ ਕਰ ਲਓ ਚੈੱਕ ਤੁਸੀਂ, ਪਰਾਂ ਲੰਮੀ ਲੈ ਜੀ ਯਾਰ। ਲੈ ਮਾਰੋ ਨਿਗਾਹ, ਤੁਹਾਨੂੰ ਆਪਾਂ ਮਗਰੋਂ ਦਿਖਾਉਣੇ ਆ। ਥਣ ਹਵਾਨੇ ਚੈੱਕ ਕਰ ਲਓ ਜੀ। ਲੈ ਮਾਰੋ ਨਿਗਾਹ ਕਰਾਂ, ਲੰਮੀ ਤੋਰ ਦੀ, ਲੰਮੀ ਲੰਮੀ। ਲੈ ਮਾਰੋ ਨਿਗਾਹ ਤੁਸੀਂ, ਟਹਿਲ ਟੁਲ ਤੁਸੀਂ ਦੇਖ ਲਓ ਤੇ ਥਣ ਹਵਾਨੇ ਦੀ ਵੇਖ ਲਓ, ਪੂਰੀ ਸਾਫ਼ ਆ। ਥਣ ਵੀ ਕੱਲਾ ਕੱਲਾ ਥਣ ਲੱਗਿਆ, ਸੋਹਣਾ ਥਣ ਲੱਗਿਆ। ਲੈ ਮੋੜ ਲਿਆਈ ਕਰਾ। ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ, ਪਿੰਡੇ ਪੁੰਡੇ ਪਤਲੇ ਪਿੰਡੇ ਦੀ ਆ, ਸਿੰਗ ਸੁੰਗ ਵੀ ਚੰਗਾ ਲੱਗਿਆ ਤੇ ਕੱਦ ਕਾਠ ਤੁਸੀਂ ਨਿਗਾਹ ਮਾਰੋ ਤੇ ਮਗਰੋਂ ਹਜੇ ਤਾਂ ਤਿਆਰ ਹੋਣਾ ਝੋਟੀ ਨੇ, ਤੁਸੀਂ ਮਾਰ ਲਓ ਨਿਗਾਹ।
ਤਕਰੀਬਨ
ਜੇ ਆਪਾਂ ਦੁੱਧ ਦੀ ਗੱਲ ਕਰੀਏ ਨਾ, ਤੁਸੀਂ ਆਪ ਹੀ ਐਸਟੀਮੇਟ ਲਾ ਲਓ ਵੀ ਕਿੰਨਾ ਕੁ ਪਾ ਦੂਗੀ। ਹੁਣ ਥਣ ਹਵਾਨੇ ਦੇ ਹਿਸਾਬ ਨਾਲ ਤੁਸੀਂ ਆਪ ਹੀ ਨਿਗਾਹ ਮਾਰੋ ਵੀ ਕਿੰਨਾ ਕੁ ਦੁੱਧ ਪਾ ਦੂਗੀ। ਹਾਂਜੀ ਦੋਸਤੋ, ਕਿਵੇਂ ਲੱਗੀ ਬਾਈ ਦੀ ਝੋਟੀ ਤੁਹਾਨੂੰ ਜ਼ਰੂਰ ਕਮੈਂਟਾਂ 'ਚ ਦੱਸਣਾ। ਜੇ ਬਾਈ ਦੀ ਝੋਟੀ ਚੰਗੀ ਲੱਗਦੀ ਹੈ ਨਾ, ਵੀਰ ਦਾ ਆਪਾਂ ਨੰਬਰ ਤੁਹਾਨੂੰ ਲੈ ਕੇ ਦਿੰਦੇ ਹਾਂ, ਸਕਰੀਨ ਤੇ ਵੀ ਨੰਬਰ ਚਲਾਵਾਂਗੇ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ। ਨੰਬਰ ਬੋਲ ਦੀ ਬਾਈ ਆਪਣਾ।
ਨੜਿਨਵੇਂ ਇੱਕ ਸੰਤਾਲੀ ਪੰਦਰਾਂ ਦੋ ਸੌ ਅਠਾਰਾਂ
ਠੀਕ ਹੈ ਜੀ। ਪੰਦਰਾਂ ਦੋ ਸੌ ਅਠਾਰਾਂ, ਨੜਿਨਵੇਂ ਇੱਕ ਸੰਤਾਲੀ ਪੰਦਰਾਂ ਦੋ ਸੌ ਅਠਾਰਾਂ।
ਪੰਦਰਾਂ ਦੋ ਸੌ ਅਠਾਰਾਂ।
ਤੇ ਜੇ ਤੁਹਾਨੂੰ ਝੋਟੀ ਪਸੰਦ ਆਉਂਦੀ ਆ, ਵੀਰ ਨਾਲ ਜ਼ਰੂਰ ਫੋਨ ਤੇ ਕੰਟੈਕਟ ਕਰਨਾ। ਜੇ ਆਪਣੀ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਗਲੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰਨਾ। ਜੇ ਕਿਸੇ ਨੇ ਵੀਰ ਨੇ ਵੀਡੀਓ ਕਵਰ ਕਰਵਾਉਣੀ ਹੈ, ਆਪਣੇ ਬਾਇਓ ਵਿੱਚ ਨੰਬਰ ਦਿੱਤਾ ਹੋਇਆ, ਤੁਸੀਂ ਵੀਡੀਓ ਕਵਰ ਕਰਵਾ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤਾਂ ਦਾ।